ਹਾਂਜੀ, ਢਾਈ ਮੀਟਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ, ਘੇਰੇ ਤੇ ਲੈਸ ਆ ਔਰ ਇਸ ਦੇ ਨਾਲ ਪਿਓਰ ਕਾਟਨ ਦੀ ਐਮਬ੍ਰੋਇਡਰੀ ਵਾਲੀ ਬਾਟਮ ਰਹੇਗੀ। ਪੈਚ ਵਰਕ ਹੋਇਆ, ਫੁੱਲ ਪਿਓਰ ਦਾ ਦੁਪੱਟਾ ਰਹੇਗਾ, ਅੱਠ ਸੌ ਪੰਜਾਹ ਫ੍ਰੀ ਸ਼ਿਪਿੰਗ। ਨੈਕਸਟ ਹੈ ਐਮਬ੍ਰੋਇਡਰੀ ਵਾਲਾ ਸੂਟ ਹੈ, ਕਾਫੀ ਕਲਰ ਦਾ, ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਰਹੇਗਾ। ਬੁਟੀਕ ਐਮਬ੍ਰੋਇਡਰੀ ਵਿਦ ਮਸਲੀਨ ਦਾ ਦੁਪੱਟਾ ਰਹੇਗਾ ਐਮਬ੍ਰੋਇਡਰੀ ਵਾਲਾ, ਅੱਠ ਸੌ ਨੱਬੇ free shipping. Next ਢਾਈ metre cotton digital print shirt ਰਹੇਗੀ, ਬਾਟਮ ਢਾਈ ਮੀਟਰ ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ ਪਿਓਰ ਮਸਲੀਨ ਡਿਜੀਟਲ ਪ੍ਰਿੰਟ ਵਾਲਾ ਰਹੇਗਾ। ਪ੍ਰਾਈਸ ਅੱਠ ਸੌ ਪੰਜਾਹ free shipping all India. Next ਹੈ ਕਾਟਨ ਦੇ ਸੂਟ ਰਹੇਗਾ, ਸ਼ਰਟ ਤੇ ਐਮਬ੍ਰੋਇਡਰੀ ਰਹੇਗੀ ਦੁਪੱਟੇ ਤੇ ਔਰ ਇਸ ਦੇ ਨਾਲ ਜੋ ਬਾਟਮ ਆ ਉਹ ਪਲੇਨ ਰਹੇਗੀ ਡਾਈਏਬਲ। ਸ਼ਰਟ ਅਠਤਾਲੀ ਇੰਚ ਰਹੇਗੀ, ਬਾਟਮ ਢਾਈ ਮੀਟਰ, ਦੁਪੱਟਾ ਸਵਾ ਦੋ ਮੀਟਰ, ਅੱਠ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ, ਤੁਸੀਂ ਆਰਡਰ ਕਰ ਸਕਦੇ ਹੋ। ਨੈਕਸਟ ਹੈ ਜੀ ਆਪਣੇ ਕੋਲ ਕਾਟਨ ਦਾ ਪ੍ਰਿੰਟਡ ਸ਼ਰਟ ਰਹੇਗਾ। ਕਾਟਨ ਦੀ ਨਾਲ ਬਾਟਮ ਮਿਲੇਗੀ ਐਮਬ੍ਰੋਇਡਰੀ ਵਾਲੀ, ਦੁਪੱਟਾ ਵੀ ਮਿਲੇਗਾ ਕਾਟਨ ਦਾ ਟਾਈ ਐਂਡ ਡਾਈ ਢਾਈ ਮੀਟਰ। ਪ੍ਰਾਈਸ ਇਹਨਾਂ ਸੂਟਾਂ ਦਾ ਇੱਕ ਹਜ਼ਾਰ ਪੰਜਾਹ ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹ ਵੀ ਸੂਟ ਬਾਈ ਕਰ ਸਕਦੇ ਹੋ। ਨੈਕਸਟ ਹੈ ਜੀ ਆਪਣੇ ਕੋਲ ਪਿਓਰ ਕਾਟਨ ਪ੍ਰਿੰਟਡ ਸ਼ਰਟ ਰਹੇਗੀ, ਪਿਓਰ ਕਾਟਨ ਜਾਮ ਦੀ ਪਲੇਨ ਬਾਟਮ ਰਹੇਗੀ। ਪ੍ਰਿੰਟਡ ਸ਼ਰਟ ਇੱਕ ਸੌ ਪਚੱਤਰ ਵੱਡੇ ਪਣੇ ਦੀ ਰਹੇਗੀ, ਬਾਟਮ ਢਾਈ ਮੀਟਰ ਨਾਰਮਲ ਪਣੇ ਦੀ ਰਹੇਗੀ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਸੱਤ ਸੌ ਨੜਿੰਨਵੇਂ ਵਿੱਚ ਦੋ ਸੂਟ ਬਾਈ ਕਰ ਸਕਦੇ ਹੋ। ਦੋ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਸੱਤ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ ਦੇ ਨਾਲ ਸੂਟ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਵਿੱਚ ਆਪਣੇ ਕੋਲ ਹੋਰ ਵੀ ਕਲਰ ਚੁਆਇਸ ਤੁਹਾਨੂੰ ਮਿਲ ਜਾਏਗੀ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਇਹ ਆਪਣੇ ਕੋਲ ਚੈੱਕ ਲਾਈਨਿੰਗ ਸੈਲਫ ਪ੍ਰਿੰਟ ਵਾਲੇ ਸੂਟ ਰਹਿਣਗੇ। ਇਹ ਨਿਊ ਪ੍ਰਿੰਟ ਆਏ ਹੋਏ ਨੇ ਆਪਣੇ ਕੋਲ। ਆਲ ਓਵਰ ਸੂਟ ਰਹੇਗਾ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ ਨੜਿੰਨਵੇਂ ਫ੍ਰੀ ਸ਼ਿਪਿੰਗ। ਜੋ ਵੀ ਤੁਹਾਨੂੰ ਇਸ video ਵਿੱਚ ਸੂਟ ਪਸੰਦ ਆਉਂਦਾ, ਮੇਰਾ WhatsApp number mention ਹੈ, ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਸੂਟ ਆਪਣਾ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਦੇ ਉੱਤੇ ਆਪਾਂ ਮਸ਼ੀਨ ਵਰਕ ਕਰਵਾ ਕੇ ਬਹੁਤ ਹੀ ਸੋਹਣਾ ਪਾਰਟੀ ਵੇਅਰ ਸੂਟ ਰੈਡੀ ਕਰਵਾ ਕਰ ਸਕਦੇ ਹਾਂ ਆਪਣੀ ਚੁਆਇਸ ਦੇ ਅਕੋਰਡਿੰਗ। ਔਰ ਤੁਸੀਂ video ਨੂੰ ਐਂਡ ਤੱਕ ਦੇਖਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Thank you ਜੀ।